ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਰੱਖੂ ਆਪਾਂ ਨੂੰ ਕੌਣ?
ਹਾਂਜੀ, ਸੋ ਇਸੇ ਦੇ ਨਾਲ ਅੱਜ ਦਾ ਇਹ ਸੈਸ਼ਨ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਜਲਦੀ ਅਗਲੇ ਰੰਗ ਦੇ ਵਿੱਚ।
ਹੋ ਹੀਰਿਆ ਹਰਨਾ ਰੋਈਆਂ ਚਰਨਾਂ, ਤੇਰੇ ਸਿੰਘਾਂ ਤੇ ਕੀ ਕੁਝ ਲਿਖਿਆ, ਤਿੱਤਰ ਤੇ ਮੁਰਗਾਈਆਂ। ਬਈ ਪਹਿਲਾਂ ਤਾਂ ਟੱਪਦਾ ਕੰਧਾਂ ਕੋਠੜੇ, ਹੋ ਪਹਿਲਾਂ ਤਾਂ ਟੱਪਦਾ ਕੰਧਾਂ ਕੋਠੜੇ, ਹੁਣ ਨਾ ਟੱਪੀ ਦੀਆਂ ਖਾਈਆਂ। ਬਈ ਕੰਧ ਟੱਪਦੇ ਦੇ ਵੱਜਿਆ ਕੰਡਾ, ਹੋ ਕੰਧ ਟੱਪਦੇ ਦੇ ਵੱਜਿਆ ਕੰਡਾ, ਦੇ ਮੇ ਰਾਮ ਦੁਹਾਈਆਂ। ਬਈ ਮਾਸ ਮਾਸ ਤੇਰਾ ਕੁੱਤਿਆਂ ਨੇ ਖਾਧਾ, ਉਹ ਮਾਸ ਮਾਸ ਤੇਰਾ ਕੁੱਤਿਆਂ ਨੇ ਖਾਧਾ, ਹੱਡੀਆਂ ਰੇਤ ਰਲਾਈਆਂ। ਬਈ ਹੱਡੀਆਂ ਤੇਰੀਆਂ ਦਾ ਬੁਰਜ ਚਿਣਾ ਕੇ, ਉਹ ਹੱਡੀਆਂ ਤੇਰੀਆਂ ਦਾ ਬੁਰਜ ਚਿਣਾ ਕੇ ਵਿੱਚ ਰਖਾਈ ਮੋਰੀ। ਬਈ ਪਹਿਲਾਂ ਲੰਘਾਈ ਕਾਲੀ ਗਾਈ, ਉਹ ਪਹਿਲਾਂ ਲੰਘਾਈ ਕਾਲੀ ਗਾਈ, ਫੇਰ ਲੰਘਾਈ ਗੋਰੀ। ਬਈ ਗੋਰੀ ਗਾਂ ਨੇ ਦਿੱਤਾ ਬਛੜਾ, ਹੋ ਗੋਰੀ ਗਾਂ ਨੇ ਦਿੱਤਾ ਬਛੜਾ, ਉਹ ਵੀ ਮਰੇ ਤਿਹਾਇਆ। ਬਈ ਉਰਲੀ ਢਾਬ ਦਾ ਗੰਧਲਾ ਪਾਣੀ, ਉਰਲੀ ਢਾਬ ਦਾ ਗੰਧਲਾ ਪਾਣੀ, ਪਰਲੀ ਢਾਬ ਪਿਆਇਆ। ਬਈ ਪਾਣੀ ਪੀਂਦੇ ਨੂੰ ਹੋ ਗਏ ਆਥਣ, ਉਹ ਪਾਣੀ ਪੀਂਦੇ ਨੂੰ ਹੋ ਗਏ ਆਥਣ, ਸਲੰਗਾ ਮਾਰ ਹਟਾਇਆ। ਬਈ ਛੋਟੇ ਵੀਰ ਦੀ ਸੰਗ ਟੁੱਟ ਗਈ, ਉਹ ਛੋਟੇ ਵੀਰ ਦੀ ਸੰਗ ਟੁੱਟ ਗਈ, 500 ਕਿੱਲ ਚੜਾਇਆ। ਬਈ ਵੱਡੇ ਵੀਰ ਦਾ ਫਸ ਗਿਆ ਗੱਡਾ, ਉਹ ਵੱਡੇ ਵੀਰ ਦਾ ਫਸ ਗਿਆ ਗੱਡਾ, 500 ਬੈਲ ਮੰਗਾਇਆ। ਬਈ 500 ਬੈਲ ਨਾ ਪਾਈ ਪੂਰੀ, ਉਹ 500 ਬੈਲ ਨਾ ਪਾਈ ਪੂਰੀ, ਲਾਖਾ ਸ਼ੇਰ ਬੁਲਾਇਆ। ਬਈ ਲਾਖੇ ਸ਼ੇਰ ਨੇ ਮਾਰੀ ਧੂਲੀ, ਉਹ ਲਾਖੇ ਸ਼ੇਰ ਨੇ ਮਾਰੀ ਧੂਲੀ, ਨਾਭਾ ਕੋਟ ਟਪਾਇਆ। ਬਈ ਨਾਭੇ ਕੋਟ ਦੀਆਂ ਆਖਣ ਕੁੜੀਆਂ, ਉਹ ਨਾਭੇ ਕੋਟ ਦੀਆਂ ਆਖਣ ਕੁੜੀਆਂ, ਧੰਨ ਵੇ ਗਊ ਦਾ ਜਾਇਆ ਚੱਲ।
ਆਇਆ ਜੱਥਾ ਤੇ ਤੁਰਦਾ, ਆਇਆ ਜੱਥਾ ਤੇ ਤੁਰਦਾ, ਆਇਆ ਜੱਥਾ ਤੇ ਤੁਰਦਾ, ਛੋੜ ਦੇ ਜਾਣ ਦੇ। ਉਹ ਬੀਕਾਨੇਰ ਤੋਂ ਯੁੱਥ ਲਿਆਂਦਾ ਦੇ ਕੇ ਰੋਕ 85, ਵੀ ਛੈਣੇ ਦੇ ਵਿੱਚ ਝਾਂਜਰ ਬਣਦੀ, ਉਹ ਛੈਣੇ ਦੇ ਵਿੱਚ ਝਾਂਜਰ ਬਣਦੀ, ਮੁਕਤਸਰ ਬਣਦੀ ਕਾਠੀ, ਭਾਈ ਬਖਤੌਰੇ ਬਣਦੇ ਟਕੂਏ, ਰੇਲੇ ਬਣੇ ਗੰਡਾਸੀ। ਉਹ ਗਿੱਦੜ ਬਹਿ ਨਸਵਾਰ ਸੁਣੀ ਦੀ, ਉਹ ਗਿੱਦੜ ਬਹਿ ਨਸਵਾਰ ਸੁਣੀ ਦੀ, ਕਾਨਪੁਰੇ ਦੀ ਦਾਤੀ, ਉਹ ਕਾਨਪੁਰੇ ਦੀ ਦਾਤੀ, ਪਈ ਜਾ ਮੋਟੇ ਤੇ।
ਮਾਂ ਮੇਰੀ ਨੇ ਚਰਖਾ ਦਿੱਤਾ, ਕੱਤਿਆ ਕਰੂੰ ਸਾਰੀ ਰਾਤ ਕੱਤਿਆ।
ਕਰੂੰ, ਕੱਤਿਆ ਕਰੂੰ ਤੇਰੀ ਰੂੰ ਸਾਰੀ ਰਾਤ, ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ ਵੀ ਸਾਰੀ ਰਾਤ, ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ। ਦੇਖੋ ਕੁੜੀਓ ਨੀ ਸਾਡੀ ਮਾਮੀ ਤੁਰੀ ਆਂਦੀ ਐ, ਦੇਖੋ ਕੁੜੀਓ ਨੀ ਸਾਡੀ ਮਾਮੀ ਤੁਰੀ ਆਂਦੀ ਐ, ਝੋਲੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਂਦੀ ਐ, ਝੋਲੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਂਦੀ ਐ, ਝੋਲੇ ਵਿੱਚ ਖਿੱਲਾਂ ਮਗਰ ਲਾਈ ਆਂਦੀ ਐ। ਭੈਣਾਂ ਵਰਗਾ ਸਾਥ ਨਾ ਕੋਈ, ਟੁੱਟ ਕੇ ਨਾ ਬਹਿ ਜੇ ਵੀਰ ਨਾ। ਭੈਣਾਂ ਵਰਗਾ ਸਾਥ ਨਾ ਕੋਈ, ਟੁੱਟ ਕੇ ਨਾ ਬਹਿ ਜੇ ਵੀਰ ਨਾ। ਭੈਣਾਂ ਵਰਗਾ ਸਾਥ ਨਾ ਕੋਈ, ਟੁੱਟ ਕੇ ਨਾ ਬਹਿ ਜਾ ਵੀਰ ਨੂੰ। ਵੀਰ ਮੇਰੇ ਨੇ ਕੁੜਤੀ ਦਿੱਤੀ ਵੀਰ। ਬਾਬਲੇ ਨੇ ਤੋਰੀ ਲਾਡਲੀ, ਸਾਰੇ ਪਿੰਡ ਦਾ ਬਣੇ। ਬਾਬਲੇ ਨੇ ਤੋਰੀ ਲਾਡਲੀ, ਸਾਰੇ ਪਿੰਡ। ਹਾਂਜੀ ਮੈਡਮ ਕਰਮਜੀਤ, ਉਹ ਵੀ ਆ ਜਾਣ ਜੀ। ਸੋਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ ਨੀ, ਭਰੀ ਕਚਹਿਰੀ ਬਾਬਲ ਬੈਠਾ।
ਪੰਜਾਬ ਦੇ ਉੱਘੇ ਨਾਟਕਕਾਰ, ਨਿਰਦੇਸ਼ਕ, ਫਿਲਮਾਂ ਨਾਲ ਜੁੜੀ ਹੋਈ ਸ਼ਖਸੀਅਤ ਪਾਲੀ ਭੁਪਿੰਦਰ ਜੀ, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ ਤੇ ਆਪਾਂ ਬਿਲਕੁਲ ਸਮੇਂ ਸਿਰ ਆ ਜਿਹੜਾ ਉਹ ਅਗਲਾ ਸੈਸ਼ਨ ਹੈ ਸ਼ੁਰੂ ਕਰਾਂਗੇ। ਸੋ ਦਰਸ਼ਕਾਂ ਨੂੰ ਬੇਨਤੀ ਹੈ ਕਿ ਥੋੜਾ ਰਿਲੈਕਸ ਹੋ ਕੇ ਚਾਹ ਪਾਣੀ ਪੀ ਕੇ ਗੇੜਾ। ਆਪਾਂ ਇਸ ਮੰਚ ਵੱਲੋਂ ਰਿਲੀਜ਼ ਕਰਨ ਦੀ ਰਸਮ ਹਰ ਸਾਲ ਅਦਾ ਕਰਦੇ ਹਾਂ, ਉਸੇ ਰਸਮ ਅਧੀਨ ਅੱਜ ਦੀਆਂ ਇਹ ਕਿਤਾਬਾਂ ਜਿਹੜੀਆਂ ਆਪਾਂ ਰਿਲੀਜ਼ ਕਰ ਰਹੇ ਹਾਂ। ਅਗਲੀ ਕਿਤਾਬ ਹੈ ਜੀ ਸਵਰਗਵਾਸੀ ਸ਼ਗਨ ਸਿੰਘ ਰਾਠੀ।
ਨਾਂ ਡਾਕਟਰ ਕੁਲਦੀਪ ਸਿੰਘ ਦੀਪ ਹੈ। ਮੈਂ ਸ਼ਹੀਦ ਭਗਤ ਸਿੰਘ ਕਲਾ ਮੰਚ ਦਾ ਕਨਵੀਨਰ ਹਾਂ ਤੇ ਪਿਛਲੇ 28 ਸਾਲਾਂ ਤੋਂ ਇੱਥੇ ਮੇਲਾ ਕਰ ਰਹੇ ਹਾਂ।
ਅੱਛਾ, ਤੇ ਇਸ ਮੇਲੇ ਦੇ ਵਿੱਚ ਕੀ ਕੁਝ ਦਿਖਾਇਆ ਜਾਂਦਾ ਜੀ?
ਇਹ ਮੇਲਾ ਪੰਜਾਬ ਦਾ ਜਿਹੜਾ ਅਦਬੀ ਸੱਭਿਆਚਾਰ ਹੈ, ਉਹਨਾਂ ਕਲਾਵਾਂ ਦਾ ਮੇਲਾ ਹੈ। ਅੱਜ ਤੋਂ 28 ਸਾਲ ਪਹਿਲਾਂ ਬੋਹਾ ਤੋਂ ਸ਼ੁਰੂ ਕੀਤਾ ਸੀ ਅਸੀਂ, ਜਿਹਦੇ ਵਿੱਚ ਅਸੀਂ ਹਜ਼ਾਰਾਂ ਨੌਜਵਾਨਾਂ ਨੂੰ ਹੁਣ ਤੱਕ ਇਹ ਮੰਚ ਦੇ ਚੁੱਕੇ ਹਾਂ ਤੇ ਇਸ ਮੰਚ ਤੋਂ ਹਜ਼ਾਰਾਂ ਨੌਜਵਾਨ ਪੈਦਾ ਹੋ ਕੇ ਅੱਜ ਵੱਡੇ ਵੱਡੇ ਮੁਕਾਮਾਂ ਤੱਕ ਪਹੁੰਚ ਚੁੱਕੇ ਨੇ।
ਬਹੁਤ ਵਧੀਆ।
ਪਿਛਲੇ 12 ਕੁ ਸਾਲਾਂ ਤੋਂ ਇਹ ਮੇਲਾ ਅਸੀਂ ਮਾਨਸਾ 'ਚ ਲਿਆਂਦਾ ਬੋਹਾ ਤੋਂ, ਤੇ ਹੁਣ ਮਾਨਸਾ ਦੇ ਵਿੱਚ ਇਹ ਮੇਲਾ ਕਲਾ ਕਿਤਾਬ ਮੇਲਾ ਬਣ ਗਿਆ। ਇਹਦੇ ਵਿੱਚ ਕਲਾਵਾਂ ਦੀਆਂ ਸਾਰੀਆਂ ਵੰਨਗੀਆਂ ਹੁੰਦੀਆਂ ਨੇ, ਬਹੁਤ ਸਾਰੀਆਂ ਕਿਤਾਬਾਂ ਹੁੰਦੀਆਂ ਨੇ, ਬਹੁਤ ਸਾਰੇ ਸੈਮੀਨਾਰ ਹੁੰਦੇ ਨੇ, ਗੋਸ਼ਟੀਆਂ ਹੁੰਦੀਆਂ ਨੇ, ਐਗਜੀਬਿਸ਼ਨ ਲੱਗੀਆਂ ਹੁੰਦੀਆਂ ਨੇ ਤੇ ਤਿੰਨੇ ਦਿਨ ਰਾਤ ਨੂੰ ਨਾਟਕ ਹੁੰਦੇ ਨੇ। ਅਸੀਂ ਚਾਹੁੰਦੇ ਹਾਂ ਕਿ ਇੱਕ ਉਸਾਰੂ ਸੱਭਿਆਚਾਰ ਪੈਦਾ ਹੋਵੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਚਿੱਟਿਆਂ ਤੋਂ ਬਚ ਜਾਣ, ਸਾਡੇ ਬੱਚੇ ਗੈਂਗਸਟਰ ਨਾ ਬਣਨ, ਸਾਡੇ ਬੱਚੇ ਜ਼ਿੰਮੇਵਾਰ ਨਾਗਰਿਕ ਬਣਨ ਸਮਾਜ ਦੇ। ਇਸ ਲਈ ਅਸੀਂ ਜਿੰਨੇ ਵੀ ਬਰਨਿੰਗ ਇਸ਼ੂ ਹੁੰਦੇ ਨੇ ਸਮਾਜ ਦੇ, ਉਹਨਾਂ ਤੇ ਸੰਵਾਦ ਰਚਾਉਂਦੇ ਹਾਂ, ਨੌਜਵਾਨਾਂ ਨੂੰ ਮੰਚ ਦਿੰਦੇ ਹਾਂ, ਉਹਨਾਂ ਦੀ ਸ਼ਮੂਲੀਅਤ ਕਰਾਉਂਦੇ ਹਾਂ। ਜਿਹੜੀਆਂ ਪੰਜਾਬ ਦੀਆਂ ਵੱਡੀਆਂ ਪਰਸਨੈਲਿਟੀਆਂ ਨੇ, ਵੱਡੇ ਵਿਦਵਾਨ ਨੇ, ਵੱਡੇ ਚਿੰਤਕ ਨੇ, ਉਹਨਾਂ ਨੂੰ ਇਸ ਧਰਤੀ ਦੇ ਉੱਤੇ ਬੁਲਾਉਂਦੇ ਹਾਂ। ਜਿਵੇਂ ਕੱਲ੍ਹ ਵੀ ਇੱਥੇ ਡਾਕਟਰ ਸੁਰਜੀਤ ਭੱਟੀ punjabi ਯੂਨੀਵਰਸਿਟੀ ਪਟਿਆਲਾ ਤੋਂ ਆਏ, ਡਾਕਟਰ ਸਤੀਸ਼ ਕੁਮਾਰ ਵਰਮਾ ਪਟਿਆਲਾ ਤੋਂ ਆਏ, ਬਾਬੂ ਸਿੰਘ ਮਾਨ ਜਿਹੜੇ punjabi ਦੇ ਵੱਡੇ ਗੀਤਕਾਰ ਨੇ, ਉਹਨਾਂ ਦਾ ਰੂਬਰੂ ਕਰਾਇਆ, ਕਿਉਂਕਿ ਇਸ ਵਾਰੀ ਦਾ ਮੇਲਾ ਜਿਹੜਾ ਹੈਗਾ ਉਹਦਾ ਥੀਮ ਹੈ ਦੇਸ ਮਾਲਵਾ।
ਮੁੱਢ ਕਦੀਮ ਤੋਂ ਹੁਣ ਤੱਕ। ਉਸ ਦੇਸ ਮਾਲਵੇ ਦੇ ਉੱਤੇ ਬਾਬੂ ਸਿੰਘ ਮਾਨ ਹੋਰਾਂ ਦਾ ਰੂਬਰੂ ਸੀ। ਅੱਜ ਮਾਲਵੇ ਦੇ ਵੱਡੇ ਨਾਟਕਕਾਰ ਪਾਲੀ ਭੁਪਿੰਦਰ ਹੋਰਾਂ ਦਾ ਰੂਬਰੂ ਹੈ। ਇਸ ਤੋਂ ਬਾਅਦ ਹੁਣੇ ਅਸੀਂ ਮਾਲਵੇ ਦੇ ਗਾਉਣ ਦਾ ਸੈਸ਼ਨ ਕੀਤਾ ਹੈ ਤੇ ਰਾਤ ਨੂੰ ਫਿਰ ਨਾਟਕ ਹੋਣਗੇ। ਇਸੇ ਤਰ੍ਹਾਂ ਹੀ ਕੱਲ੍ਹ ਫਿਰ ਮਾਲਵੇ ਦੇ ਇਸ਼ੂ, ਮਾਲਵਾ ਕੈਂਸਰ, ਕਿਸਾਨੀ ਖੁਦਕੁਸ਼ੀ ਤੇ ਕਿਸਾਨ ਅੰਦੋਲਨ ਉੱਤੇ ਇੱਕ ਪੈਨਲ ਡਿਸਕਸ਼ਨ ਹੋਣੀ ਹੈ। ਰਾਤ ਨੂੰ ਫਿਰ ਨਾਟਕ ਹੋਣੇ ਨੇ। ਅਜਮੇਰ ਸਿੰਘ ਔਲਖ ਹੋਰਾਂ ਨੇ ਜਿਹੜੀ ਇਸ ਧਰਤੀ ਦੇ ਉੱਤੇ ਪਰੰਪਰਾ ਸ਼ੁਰੂ ਕੀਤੀ ਸੀ, ਆਮ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਸ਼ੁਰੂ ਕੀਤੀ ਸੀ ਨਾਟਕਾਂ ਦੀ, ਉਸ ਪਰੰਪਰਾ ਨੂੰ ਅਸੀਂ ਅੱਗੇ ਤੋਰ ਰਹੇ ਹਾਂ ਤੇ ਅਜਮੇਰ ਸਿੰਘ ਔਲਖ ਸਾਡੇ ਇਸ ਮੇਲੇ ਦੇ ਸਰਪ੍ਰਸਤ ਸੀ। ਉਸ ਤੋਂ ਬਾਅਦ ਅਸੀਂ ਇਹ ਮੇਲਾ ਉਹਨਾਂ ਨੂੰ ਸਮਰਪਿਤ ਕੀਤਾ ਹੋਇਆ ਹੈ। ਸੋ ਇਸ ਇਲਾਕੇ ਦੇ ਸਾਰੇ ਕਲਾਕਾਰ, ਸਾਰੇ ਸਾਹਿਤਕਾਰ, ਸਾਰੇ ਸੱਭਿਆਚਾਰਕ ਕਾਮੇ, ਬਹੁਤ ਸਾਰੇ ਅਧਿਆਪਕ ਇਸ ਮੇਲੇ ਦੇ ਵਿੱਚ ਸਾਡੇ ਨਾਲ ਸ਼ਾਮਲ ਹੁੰਦੇ ਨੇ ਤੇ ਇੱਕ ਵੱਡਾ ਕਾਫਲਾ ਇਹ ਜਿਹੜਾ 3 ਦਿਨ ਤੇ 3 ਰਾਤ ਦੇ ਮੇਲੇ ਦੇ ਰੂਪ ਦੇ ਵਿੱਚ ਹਰ ਸਾਲ ਪ੍ਰਵਾਨ ਚੜ੍ਹਦਾ ਹੈ। ਸੋ ਮੈਂ ਤੁਹਾਡੇ ਇਸ ਪਲੇਟਫਾਰਮ ਰਾਹੀਂ ਤੁਹਾਡਾ ਧੰਨਵਾਦ ਵੀ ਕਰਦਾ ਤੇ ਨਾਲ ਸੱਦਾ ਵੀ ਦਿੰਦਾ ਸਾਡੇ ਲੋਕਾਂ ਨੂੰ ਕਿ ਉਹ ਇਸ ਮੇਲੇ ਦਾ ਹਿੱਸਾ ਬਣਨ, ਤਾਂ ਜੋ ਅਸੀਂ ਸੱਚਮੁੱਚ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਸੋਹਣੇ ਖਿਆਲ ਦੇ ਸਕੀਏ, ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਸਿਰਜ ਸਕੀਏ, ਬਾਬੇ ਨਾਨਕ ਦੇ ਸੁਪਨਿਆਂ ਦਾ ਸਮਾਜ ਸਿਰਜ ਸਕੀਏ।
ਇਸ ਦੇ ਵਿੱਚ ਅੱਜ ਕੱਲ੍ਹ ਤੁਸੀਂ ਦੇਖਿਆ ਜੀ, ਸੋਸ਼ਲ ਮੀਡੀਆ ਦਾ ਯੁੱਗ ਹੋਣ ਕਰਕੇ ਕਿਤਾਬਾਂ ਪੜ੍ਹਨੀਆਂ ਬਹੁਤ ਘੱਟ ਕਰ ਦਿੱਤੀਆਂ ਨੇ।
ਜੀ ਜੀ
ਮਾਨਸਾ ਦੀ ਜ਼ਿਲ੍ਹਾ ਲਾਇਬ੍ਰੇਰੀ ਵੀ ਇੱਕ ਜਦੋਂ 92 ਟਰੈਕ 'ਤੇ ਸੀਗੀ, ਉਦੋਂ ਹਜ਼ਾਰਾਂ ਯਾਨੀ ਕਿ ਕਾਫੀ ਮੁੰਡੇ ਕੁੜੀਆਂ ਉਹਦੇ ਵਿੱਚ ਬੈਠੇ ਰਹਿੰਦੇ ਸੀ ਅਤੇ ਮੈਂਬਰ ਵੀ ਬਹੁਤ ਬਣ ਗਏ ਸੀ। ਜਦੋਂ DC office ਕੋਲ ਚਲੀ ਗਈ ਤਾਂ ਹੁਣ ਉਹ ਬੰਦ ਹੀ ਹੋ ਚੁੱਕੀ ਹੈ।
ਜੀ।
ਉਹਦੇ ਬਾਰੇ ਤੁਸੀਂ ਕੋਈ ਆਵਾਜ਼ ਨਹੀਂ ਉਠਾ ਰਹੇ ਜੀ?
ਆ ਦੇਖੋ, ਤੁਸੀਂ ਦੇਖ ਰਹੇ ਹੋ ਇੱਥੇ ਕਿੰਨੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਹਨਾ, ਕਿੰਨੀਆਂ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਨੇ। ਸਾਡੀ ਕੋਸ਼ਿਸ਼ ਹੀ ਇਹ ਹੈ ਕਿ ਅਸੀਂ ਪੁਸਤਕ ਸੱਭਿਆਚਾਰ ਲੈ ਕੇ ਜਾਈਏ। ਅਸੀਂ ਬਹੁਤ ਸਾਰੇ ਲੋਕਾਂ ਨੂੰ ਇਸ ਕਰਕੇ ਇਨਵਾਈਟ ਕਰਦੇ ਹਾਂ ਕਿ ਆਓ, ਤੁਹਾਡੇ ਕੋਲੇ ਕਿਤਾਬਾਂ ਤੁਹਾਡੇ ਬੂਹਿਆਂ ਤੇ ਚੱਲ ਕੇ ਆਈਆਂ ਨੇ। ਅਸੀਂ ਕਿਤਾਬਾਂ ਲਈ ਸੈਮੀਨਾਰ ਕਰਦੇ ਹਾਂ, ਕਿਤਾਬਾਂ ਲਈ ਵਿਚਾਰ ਚਰਚਾ ਕਰਦੇ ਹਾਂ ਤੇ ਜਿਹੜੀ ਗੱਲ ਤੁਸੀਂ ਸਪੈਸ਼ਲੀ ਕਹੀ ਹੈ, ਇਹ ਤੁਸੀਂ ਸਾਡੇ ਧਿਆਨ 'ਚ ਲਿਆਂਦੀ ਹੈ ਤੇ ਅਸੀਂ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਲਾਇਬ੍ਰੇਰੀ ਦੇ ਪ੍ਰਬੰਧਕਾਂ ਨਾਲ ਮਿਲ ਕੇ, ਸਰਕਾਰ ਨਾਲ ਮਿਲ ਕੇ ਉਹਨਾਂ ਲਾਇਬ੍ਰੇਰੀਆਂ ਨੂੰ ਐਕਟੀਵੇਟ ਕੀਤਾ ਜਾਵੇ। ਲਾਇਬ੍ਰੇਰੀਆਂ ਬਣ ਜਾਂਦੀਆਂ ਨੇ, ਬਣਾਈਆਂ ਜਾ ਸਕਦੀਆਂ ਨੇ, ਪਰ ਲਾਇਬ੍ਰੇਰੀ ਤੱਕ ਤੇ ਕਿਤਾਬਾਂ ਤੱਕ ਪਾਠਕ ਨੂੰ ਲੈ ਕੇ ਆਉਣਾ ਬਹੁਤ ਵੱਡੀ ਚੁਣੌਤੀ ਹੈ। ਇਹਦੇ ਲਈ ਸਾਨੂੰ ਸਕੂਲਾਂ ਤੋਂ ਮਾਹੌਲ ਤਿਆਰ ਕਰਨਾ ਪੈਂਦਾ ਹੈ। ਅਸੀਂ ਬੱਚਿਆਂ ਲਈ ਬਾਲ ਸਾਹਿਤ ਲਿਖੀਏ, ਬੱਚਿਆਂ ਨੂੰ ਬਾਲ ਸਾਹਿਤ ਪੜ੍ਹਾਈਏ, ਸਕੂਲਾਂ ਦੀਆਂ ਨਿੱਕੀਆਂ ਨਿੱਕੀਆਂ ਲਾਇਬ੍ਰੇਰੀਆਂ ਨੂੰ ਐਕਟੀਵੇਟ ਕਰੀਏ। ਉਸ ਤੋਂ ਬਾਅਦ ਉਹ ਬੱਚੇ ਫਿਰ ਜਦੋਂ ਕਾਲਜਾਂ ਜਾਂਦੇ ਨੇ, ਫਿਰ ਉੱਥੇ ਪੁਸਤਕਾਂ ਦੀ ਜਾਗ ਲਾਈਏ। ਫਿਰ ਉਹ ਜਦੋਂ ਮੈਚੁਰ ਪਾਠਕ ਬਣ ਜਾਂਦੇ ਨੇ ਸਾਡੇ ਸਮਾਜ ਦੇ, ਤਾਂ ਉਹ ਫਿਰ ਸਾਡੇ ਇਹਨਾਂ ਲਾਇਬ੍ਰੇਰੀਆਂ ਦੇ ਪਾਠਕ ਬਣਨਗੇ। ਤੇ ਸਾਡੀ ਬਦਕਿਸਮਤੀ ਇਹ ਹੈ ਕਿ ਸਾਡੇ ਪੰਜਾਬ ਜਿਹੜਾ ਗੁਰੂਆਂ ਦੇ ਨਾਂ ਤੇ ਹੈ, ਜਿਹੜਾ ਚਿੰਤਨ ਦੇ ਨਾਂ ਤੇ ਹੈ, ਸਾਡੇ ਪੰਜਾਬ ਦੇ ਵਿੱਚ ਇੱਕ ਪਿੰਡ ਦੇ ਵਿੱਚ ਚਾਰ ਠੇਕੇ ਮਿਲ ਜਾਂਦੇ ਨੇ, ਪਰ ਲਾਇਬ੍ਰੇਰੀ ਚਾਰ ਪਿੰਡਾਂ 'ਚ ਇੱਕ ਨਹੀਂ ਮਿਲਦੀ ਹੈਗੀ। ਅਸੀਂ 5 ਰੁਪਏ ਦਾ ਅਖਬਾਰ ਮੰਗ ਕੇ ਪੜ੍ਹਦੇ ਹਾਂ, ਪਰ 500 ਰੁਪਏ ਦੀ ਸ਼ਰਾਬ ਦੀ ਬੋਤਲ ਲੈਣ ਲੱਗੇ ਠੇਕੇ ਤੇ ਲਾਈਨਾਂ ਲਾ ਲੈਂਦੇ ਹਾਂ।
ਠੀਕ।
ਸੋ ਬਹੁਤ ਵੱਡੀ ਚੁਣੌਤੀ ਹੈ ਇਹ ਸਾਡੇ।
ਹਾਂ, ਹੌਲੀ ਹੌਲੀ।
ਅਸੀਂ 10 ਲੱਖ ਦੀ, 20 ਲੱਖ ਦੀ ਕੋਠੀ ਬਣਾ ਲੈਂਦੇ ਹਾਂ, ਉਹਦੇ ਵਿੱਚ ਸਾਰਾ ਕੁਝ ਬਣਾ ਲੈਂਦੇ ਹਾਂ, ਪਰ ਕਿਤਾਬਾਂ ਦਾ ਕੋਈ ਰੈਕ ਨਹੀਂ ਹੁੰਦਾ ਹੈਗਾ, ਸਟੱਡੀ ਟੇਬਲ ਨਹੀਂ ਹੁੰਦੀ, ਸਟੱਡੀ ਚੇਅਰ ਨਹੀਂ ਹੁੰਦੀ ਸਾਡੇ ਘਰਾਂ ਦੇ ਵਿੱਚ। ਸਾਡੇ ਬੱਚਿਆਂ ਦੇ ਬੈਠਣ ਲਈ ਸਟੱਡੀ ਟੇਬਲ ਨਹੀਂ ਹੁੰਦਾ ਹੈਗਾ। ਸਾਡੇ ਬੱਚੇ ਬੈੱਡਾਂ ਤੇ ਬਹਿ ਕੇ ਪੜ੍ਹਦੇ ਨੇ, ਮਹਿੰਗੀਆਂ ਮਹਿੰਗੀਆਂ ਕੋਠੀਆਂ।
ਕੁਲਦੀਪ ਚੌਹਾਨ, ਮੈਂ ਤਾਲਮੇਲ ਕਮੇਟੀ ਦੇ ਵਿੱਚ ਹਾਂ, ਸ਼ਹੀਦ ਭਗਤ ਸਿੰਘ ਕਲਾ ਮੰਚ ਪੰਜਾਬ ਮਾਨਸਾ ਜੀ।
ਇਹ ਕਿੰਨਵਾਂ ਮੇਲਾ ਹੈ ਜੀ?
ਇਹ ਸਰ ਇਸ ਵਾਰ 28ਵਾਂ ਮੇਲਾ ਹੈ ਤੇ 27 ਮੇਲਿਆਂ ਦਾ ਖੂਬਸੂਰਤ ਸਫ਼ਰ ਹੈ ਜਿਹੜਾ ਉਹ ਅਸੀਂ ਪੂਰਾ ਕਰ ਚੁੱਕੇ ਹਾਂ। ਇਹ ਮੇਲਾ ਪਹਿਲਾਂ ਬੋਹਾ ਦੀ ਧਰਤੀ ਤੇ ਸ਼ੁਰੂ ਹੋਇਆ, ਉੱਥੇ ਇਹਨੇ ਬਾਲ ਅਵਸਥਾ ਹੰਢਾਈ, ਜੋਬਨ ਹੰਢਾਇਆ ਤੇ ਹੁਣ ਫੇਰ ਆਪਣੇ ਪੂਰੇ ਜੋਬਨ ਤੇ ਪਿਛਲੇ 5-7 ਸਾਲਾਂ ਤੋਂ ਮਾਨਸਾ ਜ਼ਿਲ੍ਹੇ ਦੇ ਵਿੱਚ ਚੱਲ ਰਿਹਾ ਤੇ ਇਸ ਵਾਰ ਜਿਹੜਾ 28ਵਾਂ ਮੇਲਾ ਹੈ, ਇਹ ਕਲਾ, ਕਿਤਾਬ ਤੇ ਪ੍ਰਦਰਸ਼ਨੀਆਂ ਦਾ ਮੇਲਾ ਹੈ।
ਸਾਡੀ ਪਹਿਲੀ ਕਿਤਾਬ ਜਿਹੜੀ ਅੱਜ ਆਪਾਂ ਰਿਲੀਜ਼ ਕਰਨੀ ਹੈ, ਕਹਾਣੀਕਾਰ ਦਰਸ਼ਨ ਜੋਗਾ ਜੀ ਦੀ ਕਹਾਣੀਆਂ ਦੀ ਕਿਤਾਬ ਫਨੀ ਹੈ। ਦਰਸ਼ਨ ਜੋਗਾ ਜੀ ਪੰਜਾਬ ਦੇ ਉੱਘੇ ਕਹਾਣੀਕਾਰਾਂ ਵਿੱਚੋਂ ਇੱਕ ਨੇ।
ਇਹ ਜਿਹੜਾ ਮੇਲਾ ਜੀ, ਇਹ ਕਿਹਨੂੰ ਸਮਰਪਿਤ ਚੱਲ ਰਿਹਾ ਜੀ ਇਹ ਅੱਜ?
ਇਸ ਵਾਰ ਜਿਹੜਾ ਮੇਲਾ ਹੈ ਜੀ, ਸਾਡੇ ਵਿਚਕਾਰ ਇੱਕ ਤਾਂ ਇਹ ਹੈ ਕਿ ਹਰ ਵਾਰ ਦੀ ਤਰ੍ਹਾਂ ਹੀ ਸਾਨੂੰ ਪਤਾ ਹੈ ਕਿ ਮਾਲਵੇ ਦੇ ਬਹੁਤ ਵੱਡੇ ਸਿਰਮੌਰ ਨਾਟਕਕਾਰ ਪ੍ਰੋਫੈਸਰ ਅਜਮੇਰ ਸਿੰਘ ਔਲਖ, ਹਰ ਵਾਰ ਹੀ ਇਹ ਨਾਟਕ ਮੇਲਾ ਜਿਹੜਾ ਉਹਨਾਂ ਨੂੰ ਸਮਰਪਿਤ ਹੁੰਦਾ ਹੈ।
ਇਹਨਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਤੁਸੀਂ ਅਖਬਾਰਾਂ, ਮੈਗਜ਼ੀਨ, ਕਿਤਾਬਾਂ ਦੇ ਵਿੱਚ ਪੜ੍ਹਦੇ ਰਹਿੰਦੇ ਹੋ। ਸਾਡੇ ਮੇਲੇ ਨਾਲ ਪਹਿਲੇ ਦਿਨ ਤੋਂ, ਜਦੋਂ ਮੇਲਾ ਇਹ ਬਚਪਨ 'ਚ ਸੀਗਾ ਉਦੋਂ ਤੋਂ ਜੁੜੇ ਹੋਏ ਹੈ।
ਪਰ ਇਸ ਵਾਰ ਅਸੀਂ ਕਿਉਂਕਿ ਅੱਜ 23 ਮਾਰਚ ਹੈ, ਤਾਂ 23 ਮਾਰਚ ਤੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਤੇ ਜੁਝਾਰਵਾਦੀ ਕਵਿਤਾ ਦੇ ਸਿਰਮੌਰ ਸ਼ਾਇਰ ਅਵਤਾਰ ਪਾਸ਼, ਉਹਨਾਂ ਦੀ ਸ਼ਹਾਦਤ ਦੇ ਦਿਵਸ ਨੂੰ ਵੀ ਅੱਜ ਦਾ ਮੇਲਾ ਜਿਹੜਾ ਸੀ ਇਹ ਸਮਰਪਿਤ ਕਰ ਰਹੇ ਹਾਂ।
ਹੁਣ ਵੀ ਸਲਾਹਕਾਰ ਦੇ ਤੌਰ ਤੇ, ਸਰਪ੍ਰਸਤ ਦੇ ਤੌਰ ਤੇ, ਸਹਿਯੋਗੀ ਸੱਜਣਾ ਦੇ ਤੌਰ ਤੇ ਹਰ ਤਰੀਕੇ ਨਾਲ ਮੇਲੇ ਦੀ ਮਦਦ ਕਰਦੇ ਆ ਤੇ ਮੇਲੇ ਵਿੱਚ ਲਗਾਤਾਰ 3 ਦਿਨ ਹਾਜ਼ਰੀ ਹੈ ਜਿਹੜੀ ਉਹ ਭਰਵੀਂ ਲਵਾਉਂਦੇ ਆ। ਸੋ ਉਹਨਾਂ ਦੀ ਕਿਤਾਬ ਫਨੀ ਅੱਜ ਆਪਾਂ
ਇਹ ਦਿਨ ਰਾਤ ਚੱਲਦਾ ਜੀ?
ਹਾਂਜੀ, ਇਸ ਮੇਲੇ ਦੀ ਖੂਬਸੂਰਤੀ ਇਹ ਹੈ ਕਿ 3 ਦਿਨ ਤੇ 3 ਰਾਤਾਂ ਇਹ ਮੇਲਾ ਚੱਲਦਾ ਹੈ ਔਰ ਵੱਖ-ਵੱਖ ਵੰਨਗੀਆਂ ਜਿਹੜੀਆਂ ਇਸ ਮੇਲੇ ਦੇ ਵਿੱਚ ਹੁੰਦੀਆਂ ਨੇ।
ਇਸ ਸੈਸ਼ਨ ਦੇ ਵਿੱਚ ਰਿਲੀਜ਼ ਕਰ ਰਹੇ ਹਾਂ। ਦੂਸਰੀ ਕਿਤਾਬ ਹੈ ਜੀ ਜਗਦੀਸ਼ ਰਾਏ ਕੁੱਲਰੀਆ ਜੀ ਤੇ ਮੰਗਤ ਗੁਲਦੇਵ ਜੀ ਦੀ।
ਜਿਵੇਂ ਕਿ ਮੈਂ ਗੱਲ ਕਰਾਂ, ਤਿੰਨੇ ਦਿਨ ਮੇਲੇ ਦੇ ਵਿੱਚ ਕਲਾ ਸਾਹਿਤ ਦੇ ਖੇਤਰ ਦੇ ਵਿੱਚ ਦੀਆਂ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਦਾ ਰੂਬਰੂ ਕੀਤਾ ਜਾਂਦਾ ਹੈ।
ਹਾਸ ਵਿਅੰਗ ਦੀ ਕਿਤਾਬ ਹੈ ਗਰਾਰੀ ਅੜ ਗਈ।
ਜਿਹੜੇ ਸਾਡੇ ਨੌਜਵਾਨ ਸ਼ਾਇਰ ਨੇ, ਘੁਮੱਕੜੀ ਨੇ ਜਾਂ ਜਿਨ੍ਹਾਂ ਨੇ ਕਲਾ ਜਾਂ ਸਾਹਿਤ ਦੇ ਖੇਤਰ ਵਿੱਚ ਕੋਈ ਨਾਮ ਕਮਾਇਆ ਹੈ, ਉਹਨਾਂ ਨੌਜਵਾਨਾਂ ਦਾ ਰੂਬਰੂ ਕੀਤਾ ਜਾਂਦਾ ਹੈ।
ਹਾਸ ਵਿਅੰਗ ਦੀ ਕਿਤਾਬ ਹੈ ਗਰਾਰੀ ਅੜ ਗਈ। ਇੱਕ ਕਿਤਾਬ ਹੈ ਸ਼ਬਦਾਂ ਦੇ ਰਖਵਾਲੇ। ਦੋ ਕਿਤਾਬਾਂ ਇਹਨਾਂ ਦੀਆਂ ਆਈਆਂ, ਉਹ ਦੋਨੇ ਆਪਾਂ ਮੰਚ ਵੱਲੋਂ ਰਿਲੀਜ਼ ਕਰ ਰਹੇ ਹਾਂ।
ਔਰ ਸ਼ਾਮ ਦੇ ਸਮੇਂ ਰੋਜ਼ ਪਹਿਲਾਂ ਬਾਲਾਂ ਦੇ ਲਈ ਨਿਕਲ ਬਾਲਿਆ ਤੇਰੀ ਬਾਰੀ ਦਾ ਇੱਕ ਸਮਾਗਮ ਕੀਤਾ ਜਾਂਦਾ, ਜਿਸ ਤੇ ਬੱਚੇ ਆਪਣਾ ਮਨਪਸੰਦ ਦਾ ਡਾਂਸ ਕਰਦੇ ਆ ਤੇ ਉਸ ਤੋਂ ਬਾਅਦ ਨਾਮਣਾ ਖੱਟਣ ਵਾਲੀਆਂ ਸ਼ਖਸੀਅਤਾਂ ਦੇ ਵੱਡੇ ਸਨਮਾਨ ਜਿਹੜੇ ਆ ਉਹ ਸ਼ਹੀਦ ਭਗਤ ਸਿੰਘ ਕਲਾ ਮੰਚ ਪੰਜਾਬ ਦੇ ਵੱਲੋਂ ਕੀਤੇ ਜਾਂਦੇ ਆ।
ਜਗਦੀਸ਼ ਰਾਏ ਕੁੱਲਰੀਆ ਜੀ ਵੀ ਸਾਹਿਤ ਅਕਾਦਮੀ ਪ੍ਰਾਪਤ ਲੇਖਕ ਹੈ ਸਾਡੇ ਜ਼ਿਲ੍ਹੇ ਦੇ। ਇਹਨਾਂ ਦਾ ਪਿਛਲੇ ਮੇਲੇ ਦੇ ਵਿੱਚ ਆਪਾਂ ਸਨਮਾਨ ਵੀ ਕੀਤਾ ਸੀਗਾ।
ਔਰ ਇਸ ਵਾਰ ਵੀ ਜੇ ਮੈਂ ਗੱਲ ਕਰਾਂ ਤਾਂ 3 ਦਿਨਾਂ ਦੇ ਵਿੱਚ 4 ਨਾਟਕ ਨੇ ਜਿਹੜੇ ਇਸ ਮੰਚ ਤੋਂ ਪੇਸ਼ ਹੋਣੇ ਨੇ ਤੇ ਅੱਜ 23 ਮਾਰਚ ਹੈ, ਅੱਜ ਵੀ ਇਸ ਮੰਚ ਤੋਂ ਸ਼ਾਮ ਦੇ 7 ਵਜੇ 2 ਨਾਟਕ ਨੇ ਜਿਹੜੇ ਉਹ ਪੇਸ਼ ਹੋਣੇ ਆ, ਜਿਨ੍ਹਾਂ ਦੇ ਵਿੱਚ ਪ੍ਰਵਾਜ਼ ਹੈ ਬੇਟਾ, ਉਹਨਾਂ ਵੱਲੋਂ ਅਵਤਾਰ ਪਾਸ਼ ਦੀਆਂ ਕਵਿਤਾਵਾਂ ਤੇ ਆਧਾਰਿਤ ਨਾਟਕ ਪ੍ਰਸ਼ਨ ਚਿੰਨ੍ਹ ਹੋਏਗਾ।
ਉਹਨਾਂ ਦੇ ਨਾਲ ਹੀ ਸਾਡੇ ਆਪਣੇ ਇਸ ਮੇਲੇ ਦੇ ਅੱਧੇ ਢਾਪਿਆਂ ਦੇ ਵਿੱਚੋਂ ਇੱਕ ਨੇ ਦਰਸ਼ਨ ਬਰੇਟਾ ਜੀ। ਉਹਨਾਂ ਦੀ ਕਿਤਾਬ ਆਈ ਹੈ ਰੂਹ ਦੀਆਂ ਤੰਦਾਂ। ਦਰਸ਼ਨ ਬਰੇਟਾ ਜੀ, ਉਹਨਾਂ ਦੀ ਕਿਤਾਬ ਹੈ ਰੂਹ ਦੀਆਂ ਤੰਦਾਂ, ਉਹ ਆਪਾਂ ਇੱਥੋਂ ਰਿਲੀਜ਼ ਕਰਨੀ ਹੈ।
ਔਰ ਦੂਸਰਾ ਜਿਹੜਾ ਨਾਟਕ ਹੈ ਸੋਮਪਾਲ ਹੀਰਾ ਜੀ ਵੱਲੋਂ ਸਾਡੇ ਮੇਲੇ ਦੇ ਕਨਵੀਨਰ ਡਾਕਟਰ ਕੁਲਦੀਪ ਦੀਪ ਜੀ ਦਾ ਲਿਖਿਆ ਹੋਇਆ ਨਾਟਕ ਛੱਲਾ, ਉਹਦੀ ਪੇਸ਼ਕਾਰੀ ਹੋਣੀ ਹੈ।
ਅਗਲੀ ਕਿਤਾਬ
ਤੇ ਸਾਨੂੰ ਲੱਗਦਾ ਕਿ ਇਹ ਮੇਲਾ ਬਾਕੀ ਮੇਲਿਆਂ ਦੇ ਨਾਲੋਂ ਬਹੁਤ ਵਿਲੱਖਣਤਾ ਰੱਖਦਾ ਹੈ, ਕਿਉਂਕਿ ਇਹ ਮੇਲਾ ਸਾਨੂੰ ਲੱਚਰਤਾ ਤੋਂ ਦੂਰ ਲੈ ਕੇ ਜਾਂਦਾ ਹੈ, ਨਸ਼ਿਆਂ ਤੋਂ ਦੂਰ ਲੈ ਕੇ ਜਾਂਦਾ ਹੈ, ਫੁਕਰਾਪੰਤੀ ਤੇ ਹਥਿਆਰਾਂ ਤੋਂ ਦੂਰ ਲੈ ਕੇ ਜਾਂਦਾ ਹੈ।
ਸਾਡੇ ਪ੍ਰਸਿੱਧ ਕਹਾਣੀਕਾਰ ਭੁਪਿੰਦਰ ਫੌਜੀ ਜੀ ਦੀ ਹੈ। ਇਹਨਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਤੁਸੀਂ ਪੜ੍ਹਦੇ ਸੁਣਦੇ ਰਹਿੰਦੇ ਹੋ, ਬਹੁਤ ਚਰਚਿਤ ਕਹਾਣੀਆਂ ਉਹਨਾਂ ਦੀਆਂ ਪਿਛਲੇ ਦਿਨੀ ਹੋਈਆਂ।
ਇਹ ਸਾਨੂੰ ਕਲਾ, ਕਿਤਾਬ ਦੇ ਨਾਲ ਜੋੜਦਾ।
ਇਹ ਕਿਤਾਬ ਹੈ ਜੇ ਤੂੰ ਨਾ ਮੰਨਦੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.